ਇਹ ਸਵਾਲ ਐਕਸਾਈਜ਼ ਵਿਭਾਗ ਤੇ ਖੜੇ ਹੁੰਦੇ ਆ। ਦੂਜੇ ਪਾਸੇ ਗੱਲ ਕਰ ਲਈਏ ਤਾਂ ਇਸ ਸਾਈਡ ਦੇ ਉੱਤੇ ਸਾਹਮਣੇ ਬਿਲਕੁਲ ਸਰਕਾਰੀ ਸਕੂਲ ਹੈ, ਤਾਂ ਸਕੂਲ ਦੇ ਨੇੜੇ ਸ਼ਰਾਬ ਦੀ ਬ੍ਰਾਂਚ ਹੋਣੀ ਜਾਂ ਸ਼ਰਾਬ ਪਿਆਉਣੀ ਕਿਤੇ ਨਾ ਕਿਤੇ ਸਰਕਾਰ ਤੇ ਐਕਸਾਈਜ਼ ਵਿਭਾਗ ਤੇ ਵੱਡੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ। ਇਹ ਜਿਹੜਾ ਅਹਾਤਾ, ਪਹਿਲਾਂ ਇਹ ਜਾਣਨਾ ਚਾਹਾਂਗੇ, ਮਨਜ਼ੂਰਸ਼ੁਦਾ?
ਨਹੀਂ।
ਜਦੋਂ ਅਹਾਤਾ ਹੀ ਨਹੀਂ ਮਨਜ਼ੂਰ ਤਾਂ ਸ਼ਰਾਬ ਦੀ ਬ੍ਰਾਂਚ ਕਿਵੇਂ ਮਿਲ ਸਕਦੀ ਹੈ?
ਚਲੋ ਅਸੀਂ ਨਹੀਂ, ਬੰਦ ਕਰ ਦਾਂਗੇ।
ਹਾਂਜੀ?
ਬੰਦ ਕਰ ਦਾਂਗੇ।
ਮੰਨਦੇ ਹੋ ਕਿ ਗਲਤੀ ਹੈ?
ਚਲੋ ਗਲਤੀ ਆ, ਬੰਦ ਕਰ ਦਿੰਦੇ ਹਾਂ।
ਜਿਸ ਅੱਡੇ ਦੇ ਵਿੱਚ ਠੇਕਾ, ਉੱਥੇ ਬ੍ਰਾਂਚ ਨਹੀਂ ਹੋ ਸਕਦੀ, ਦੂਜਾ ਸਕੂਲ ਦੇ ਸਾਹਮਣੇ ਸ਼ਰਾਬ ਨਹੀਂ ਵੇਚ ਸਕਦੇ, ਫਿਰ ਤੁਹਾਡੇ ਕੋਲ ਗੈਰ ਕਾਨੂੰਨੀ ਕੰਮ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਬੜੀ ਦੇਰ ਦਾ ਸਾਡੇ ਕੋਲ, 15 ਸਾਲ ਹੋ ਗਏ।
ਕਦੇ ਐਕਸਾਈਜ਼ ਵਿਭਾਗ ਨੇ ਐਕਸ਼ਨ ਨਹੀਂ ਲਿਆ ਜਾਂ ਕੋਈ ਆਇਆ ਨਹੀਂ ਹੈ ਕਦੇ ਇਦਾਂ?
ਨਹੀਂ।
ਜਿੱਥੇ ਠੇਕਾ ਹੁੰਦਾ ਉੱਥੇ ਨੇੜੇ ਕੋਈ ਬ੍ਰਾਂਚ ਹੋ ਸਕਦੀ ਹੈ?
ਬ੍ਰਾਂਚ ਕੋਈ ਨਹੀਂ ਹੁੰਦੀ ਜੀ, ਸਾਡੇ ਠੇਕੇ ਹੁੰਦੇ ਨੇ।
ਅੱਛਾ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ KRT News Network ਤੇ ਮੈਂ ਹਾਂ ਜਤਿੰਦਰ ਸੋਢੀ। ਜੇ ਗੁਰਦਾਸਪੁਰ ਦੀ ਗੱਲ ਕਰ ਲਈਏ ਤਾਂ ਬਹੁਤ ਸਾਰੇ ਜਿਹੜੇ ਗੈਰ ਕਾਨੂੰਨੀ ਤਰੀਕਿਆਂ ਦੇ ਨਾਲ ਅਹਾਤੇ ਚੱਲ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਤੋਂ ਮਨਜ਼ੂਰਸ਼ੁਦਾ ਨਹੀਂ ਆ। ਪਿਛਲੇ ਦਿਨ ਐਕਸਾਈਜ਼ ਵਿਭਾਗ ਨੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਵੱਡਾ ਐਕਸ਼ਨ ਵੀ ਦੇਖਣ ਨੂੰ ਮਿਲਿਆ ਸੀ। ਲੇਕਿਨ ਜੇ ਇੱਥੇ ਦੀ ਗੱਲ ਕਰ ਲਈਏ ਤਾਂ ਬਹੁਤ ਇੱਥੇ ਅਸੀਂ ਇਸ ਟਾਈਮ ਸਿੱਧਵਾਂ ਅੱਡੇ ਦੇ ਵਿੱਚ ਖੜੇ ਹਾਂ। ਇੱਥੇ ਗੈਰ ਕਾਨੂੰਨੀ ਤਰੀਕੇ ਨਾਲ ਜਿੱਥੇ ਸ਼ਰਾਬ ਪਿਆਈ ਜਾਂਦੀ, ਉੱਥੇ ਹੀ ਸ਼ਰਾਬ ਵੇਚੀ ਵੀ ਜਾਂਦੀ ਆ। ਤਾਂ ਗੱਲਬਾਤ ਜਿੱਥੋਂ ਤੱਕ ਹੋਈ ਹੈ, ਦੱਸਿਆ ਜਾ ਰਿਹਾ ਕਿ ਸਾਡੇ ਕੋਲ ਬ੍ਰਾਂਚ ਹੈ। ਜੇ ਗੱਲ ਕਰ ਲਈਏ ਤਾਂ ਉਸੇ ਅੱਡੇ ਦੇ ਵਿੱਚ ਠੇਕਾ ਤਾਂ ਉਸੇ ਅੱਡੇ ਦੇ ਵਿੱਚ ਬ੍ਰਾਂਚ। ਵੱਡੇ ਸਵਾਲ ਐਕਸਾਈਜ਼ ਵਿਭਾਗ ਤੇ ਖੜੇ ਹੁੰਦੇ ਆ। ਦੂਜੇ ਪਾਸੇ ਗੱਲ ਕਰ ਲਈਏ ਤਾਂ ਇਸ ਸਾਈਡ ਦੇ ਉੱਤੇ ਸਾਹਮਣੇ ਬਿਲਕੁਲ ਸਰਕਾਰੀ ਸਕੂਲ ਹੈ, ਤਾਂ ਸਕੂਲ ਦੇ ਨੇੜੇ ਸ਼ਰਾਬ ਦੀ ਬ੍ਰਾਂਚ ਹੋਣੀ ਜਾਂ ਸ਼ਰਾਬ ਪਿਆਉਣੀ ਕਿਤੇ ਨਾ ਕਿਤੇ ਸਰਕਾਰ ਤੇ ਐਕਸਾਈਜ਼ ਵਿਭਾਗ ਤੇ ਵੱਡੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ। ਤਸਵੀਰਾਂ ਤੁਹਾਨੂੰ ਇੱਕ ਵਾਰੀ ਅੰਦਰ ਦੀਆਂ ਦਿਖਾਵਾਂਗੇ। ਤਾਂ ਇੱਥੇ ਜਿਹੜੀ ਸ਼ਰਾਬ, ਜਿਹੜੀ ਇੱਥੇ ਸ਼ਰੇਆਮ ਜਿਹੜੀ ਸ਼ਰਾਬ ਵੇਚੀ ਜਾਂਦੀ ਹੈ ਰੱਖ ਕੇ ਕਾਊਂਟਰ ਦੇ ਉੱਤੇ, ਤਾਂ ਸ਼ਰੇਆਮ ਸ਼ਰਾਬ ਪਿਆਈ ਵੀ ਜਾਂਦੀ ਆ, ਕਿਉਂਕਿ ਇੱਥੇ ਮੈਨੂੰ ਨਹੀਂ ਲੱਗਦਾ ਕਿ ਮਨਜ਼ੂਰਸ਼ੁਦਾ ਹੋਊਗਾ ਜਾਂ ਨਹੀਂ। ਇੱਥੇ ਜਿਹੜੇ ਹੈਗਾ ਜਿਹਨਾਂ ਦਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਆਹ ਦੇਖ ਸਕਦੇ ਹੋ ਕਿ ਸ਼ਰਾਬ ਦੀ ਪੇਟੀ ਹੈ ਜਿਹੜੀ, ਤਾਂ ਇੱਥੇ ਜਿਹੜੇ ਠੇਕੇਦਾਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਇਹਨਾਂ ਨੂੰ ਮਨਜ਼ੂਰੀ ਹੈ ਇਸ ਤਰ੍ਹਾਂ। ਆ ਤੁਸੀਂ ਦੇਖ ਸਕਦੇ ਹੋ ਭਰੀਆਂ ਹੋਈਆਂ ਬੋਤਲਾਂ, ਪੇਟੀ ਪੂਰੀ ਜਿਹੜੀ ਰੱਖ ਕੇ ਇਹ ਤਾਂ ਸ਼ਰੇਆਮ ਜਿਹੜੀ ਵੇਚੀ ਜਾ ਰਹੀ ਆ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਤੁਹਾਡਾ ਅਹਾਤਾ ਹੈ? ਹਾਂਜੀ, ਕਿਹਨਾਂ ਦਾ ਜੀ?
ਉਹਨਾਂ ਦਾ।
ਉਹ ਜਿਨ੍ਹਾਂ ਦਾ ਅਹਾਤਾ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਰਕਾਰ ਇਹ ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਪੱਪੂ ਹੈ ਜੀ।
ਪੱਪੂ ਜੀ, ਇਹ ਜਿਹੜਾ ਅਹਾਤਾ, ਪਹਿਲਾਂ ਇਹ ਜਾਣਨਾ ਚਾਹਾਂਗੇ, ਮਨਜ਼ੂਰਸ਼ੁਦਾ?
ਨਹੀਂ ਜੀ।
ਅੱਛਾ ਜੀ। ਤੇ ਜਦੋਂ ਅਹਾਤਾ ਮਨਜ਼ੂਰਸ਼ੁਦਾ ਨਹੀਂ ਹੈ, ਸ਼ਰਾਬ ਪਿਆ ਸਕਦੇ ਆਪਾਂ?
ਇਹਦੀ ਸਾਡੇ ਕੋਲ ਤਾਂ ਬ੍ਰਾਂਚ ਆ ਗਈ।
ਜਿਸ ਅੱਡੇ ਦੇ ਵਿੱਚ ਠੇਕਾ ਹੋਏ ਉੱਥੇ ਬ੍ਰਾਂਚ ਨਹੀਂ ਮਿਲਦੀ, ਕਿਵੇਂ ਮਿਲ ਗਈ ਬ੍ਰਾਂਚ?
ਠੇਕੇ ਵਾਲੇ ਹੀ ਦਿੱਤੀ ਸਾਨੂੰ।
ਅੱਛਾ ਜੀ।
ਹਾਂਜੀ।
ਤਾਂ ਸਕੂਲ ਦੇ ਨੇੜੇ ਸ਼ਰਾਬ ਵੇਚ ਸਕਦੇ?
ਸਕੂਲ ਦੂਰ ਆ ਜੀ ਇੱਥੋਂ।
ਕਿੰਨੀ ਕੁ ਦੂਰ ਆ? ਸਾਹਮਣੇ ਦਿਖਾਈ ਦਿੰਦਾ ਤੁਹਾਨੂੰ ਜਾਂ ਨਹੀਂ?
ਦਿਖਾਈ ਤੇ ਦਿੰਦਾ, ਪਰ ਦਿਖਾਈ ਤੇ ਹੁਣ ਵੇਖੋ ਜੀ, ਉਹ ਕਿਲੋਮੀਟਰ ਤੱਕ ਬੰਦੇ ਨੂੰ ਦਿੰਦਾ। ਹਾਂਜੀ।
ਜਦੋਂ ਅਹਾਤਾ ਹੀ ਨਹੀਂ ਮਨਜ਼ੂਰ ਤਾਂ ਸ਼ਰਾਬ ਦੀ ਬ੍ਰਾਂਚ ਕਿਵੇਂ ਮਿਲ ਸਕਦੀ ਹੈ?
ਚਲੋ ਅਸੀਂ ਨਹੀਂ, ਬੰਦ ਕਰ ਦਾਂਗੇ ਜੀ।
ਹਾਂਜੀ?
ਬੰਦ ਕਰ ਦਾਂਗੇ।
ਮੰਨਦੇ ਹੋ ਕਿ ਗਲਤੀ ਹੈ?
ਚਲੋ ਗਲਤੀ ਆ, ਬੰਦ ਕਰ ਦਿੰਦੇ ਹਾਂ ਜੀ। ਹਾਂਜੀ।
ਤਾਂ ਕਿਤੇ ਨਾ ਕਿਤੇ ਜੇ ਗੱਲ ਕਰ ਲਈਏ ਤਾਂ ਕਿਹਾ ਜਾਂਦਾ ਕਿ ਜਿਸ ਅੱਡੇ ਦੇ ਵਿੱਚ ਠੇਕਾ ਉੱਥੇ ਬ੍ਰਾਂਚ ਨਹੀਂ ਹੋ ਸਕਦੀ, ਦੂਜਾ ਸਕੂਲ ਦੇ ਸਾਹਮਣੇ ਸ਼ਰਾਬ ਨਹੀਂ ਵੇਚ ਸਕਦੇ, ਫਿਰ ਤੁਹਾਡੇ ਕੋਲ ਗੈਰ ਕਾਨੂੰਨੀ ਕੰਮ ਕੀਤਾ ਜਾ ਰਿਹਾ। ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਬੜੀ ਦੇਰ ਦਾ ਸਾਡੇ ਕੋਲ, 15 ਸਾਲ ਹੋ ਗਏ।
ਕਦੇ ਐਕਸਾਈਜ਼ ਵਿਭਾਗ ਨੇ ਐਕਸ਼ਨ ਨਹੀਂ ਲਿਆ ਜਾਂ ਕੋਈ ਆਇਆ ਨਹੀਂ ਹੈ ਕਦੇ ਇੱਦਾਂ?
ਨਹੀਂ, ਕੋਈ ਨਹੀਂ ਆਇਆ।
ਤੁਸੀਂ ਦੇਖ ਸਕਦੇ ਹੋ ਕਿ ਦੱਸਿਆ ਜਾ ਰਿਹਾ ਕਿ ਪਿਛਲੇ 15 ਸਾਲਾਂ ਤੋਂ ਇਹ ਕਾਰੋਬਾਰ ਜਿਹੜਾ ਕਰ ਰਹੇ ਆ, ਲੇਕਿਨ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਕੂਲ ਬਿਲਕੁਲ ਸਾਹਮਣੇ ਆ, ਜਿੱਥੇ ਜਿਹੜੇ ਅਹਾਤੇ ਦੇ ਮਾਲਕ ਨੇ ਉਹਨਾਂ ਨੇ ਵੀ ਕਿਹਾ ਕਿ ਹਾਂ ਸਾਹਮਣੇ ਦਿਖਾਈ ਤਾਂ ਦੇ ਰਿਹਾ, ਲੇਕਿਨ ਸਕੂਲ ਦੇ ਸਾਹਮਣੇ ਇਸ ਤਰ੍ਹਾਂ ਸ਼ਰਾਬ ਵੇਚਣੀ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਜਿਹੜੇ ਖੜੇ ਹੁੰਦੇ ਨੇ, ਮਤਲਬ ਕਿ ਐਕਸਾਈਜ਼ ਵਿਭਾਗ ਦੇ ਉੱਤੇ। ਤਾਂ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਸ਼ਰੇਆਮ ਜਿਹੜੀ ਸ਼ਰਾਬ ਜਿਹੜੀ ਇੱਥੇ ਰੱਖ ਕੇ ਜਿਹੜੀ ਵੇਚੀ ਜਾ ਰਹੀ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਠੇਕੇ ਵਾਲਿਆਂ ਵੱਲੋਂ ਦਿੱਤੀ ਆ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਆਖਰਕਾਰ ਕਿਵੇਂ ਬ੍ਰਾਂਚ ਦੇ ਦਿੱਤੀ ਸਕੂਲ ਦੇ ਸਾਹਮਣੇ। ਜੇ ਸਿੱਧਵਾਂ ਦੇ ਵਿੱਚ ਹੀ ਠੇਕਾ ਹੈ, ਤਾਂ ਸਿੱਧਵਾਂ ਦੇ ਵਿੱਚ ਬ੍ਰਾਂਚ ਕਿਵੇਂ ਹੋ ਸਕਦੀ ਹੈ? ਇਸ ਚੀਜ਼ ਦੇ ਸਵਾਲ ਖੜੇ ਹੁੰਦੇ ਆ। ਪਿੱਛੇ ਵੀ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇੱਥੇ ਸਿਟਿੰਗ ਆ ਜਿਹੜੀ ਉਹ ਬੈਠਣ ਦੀ ਬਣੀ ਹੋਈ ਆ ਕਿ ਸ਼ਰਾਬ ਪਿਆਉਣ ਦੀ। ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਇਹ ਅਹਾਤਾ ਕਹਾਂਗੇ ਕਿ ਮਤਲਬ ਕਿ ਚੱਲ ਰਿਹਾ ਸਿੱਧਵਾਂ ਦੇ ਵਿੱਚ, ਗੁਰਦਾਸਪੁਰ ਦੇ ਵਿੱਚ, ਜਿਹੜਾ ਕਿ ਇਹ ਗੁਰਦਾਸਪੁਰ ਦੇ ਵਿੱਚ ਭਾਵੇਂ ਬੀਤੀ ਦਿਨੀ ਐਕਸਾਈਜ਼ ਵਿਭਾਗ ਦਾ ਐਕਸ਼ਨ ਦੇਖਣ ਨੂੰ ਮਿਲਿਆ ਸੀ, ਲੇਕਿਨ ਕਿਤੇ ਨਾ ਕਿਤੇ ਹੁਣ ਸਵਾਲੀਆ ਨਿਸ਼ਾਨ ਜਿਹੜੇ ਖੜੇ ਹੁੰਦੇ ਨਜ਼ਰੀ ਆ ਰਹੇ ਨੇ। ਦੇਖਣਾ ਹੋਵੇਗਾ, ਐਕਸਾਈਜ਼ ਵਿਭਾਗ ਨਾਲ ਵੀ ਗੱਲਬਾਤ ਕਰਾਂਗੇ, ਕੀ ਕਾਰਵਾਈ ਹੁੰਦੀ ਹੈ ਜਾਂ ਇਸੇ ਤਰ੍ਹਾਂ ਹੀ ਸਕੂਲ ਦੇ ਸਾਹਮਣੇ ਸ਼ਰਾਬ ਵਿਕਦੀ ਰਹੂਗੀ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਜਤਿੰਦਰ ਸੋਢੀ ਗੱਲ ਕਰ ਰਿਹਾ ਸਰ।
ਹਾਂਜੀ।
ਈਟੀਓ ਸਾਹਿਬ ਗੱਲ ਕਰ ਰਹੇ ਐਕਸਾਈਜ਼ ਵਿਭਾਗ ਤੋਂ?
ਹਾਂਜੀ, ਹਾਂਜੀ।
ਹਾਂਜੀ ਸਰ, ਇੱਕ ਨਾ ਜਾਣਕਾਰੀ ਲੈਣੀ ਸੀ, ਜਿਵੇਂ ਜਿੱਥੇ ਠੇਕਾ ਹੁੰਦਾ ਉੱਥੇ ਨੇੜੇ ਕੋਈ ਬ੍ਰਾਂਚ ਹੋ ਸਕਦੀ ਹੈ?
ਬ੍ਰਾਂਚ ਕੋਈ ਨਹੀਂ ਹੁੰਦੀ ਜੀ, ਸਾਡੇ ਠੇਕੇ ਹੁੰਦੇ ਨੇ।
ਅੱਛਾ ਜੀ। ਇੱਕ ਨਾ ਸਿੱਧਵਾਂ ਅੱਡੇ ਦੇ ਵਿੱਚ ਹੈ ਇੱਕ ਅਹਾਤਾ ਆ, ਮਨਜ਼ੂਰਸ਼ੁਦਾ ਵੀ ਨਹੀਂ ਆ, ਲੇਕਿਨ ਉਹਦੇ ਵੱਲੋਂ ਸ਼ਰਾਬ ਵੇਚੀ ਜਾਂਦੀ ਹੈ ਉੱਥੇ।
ਅਹਾਤੇ ਵੱਲੋਂ ਸ਼ਰਾਬ ਵੇਚੀ
ਹਾਂਜੀ, ਹਾਂਜੀ, ਅਹਾਤੇ ਵਾਲੇ।
ਅਹਾਤਾ ਤਾਂ ਵੇਚ ਨਹੀਂ ਸਕਦਾ ਸ਼ਰਾਬ।
ਹਾਂਜੀ, ਉਹ ਕਹਿੰਦੇ ਜੀ।
ਪਿਲਾ ਸਕਦਾ ਸਿਰਫ।
ਤੇ ਇੱਕ ਸਰ ਸਕੂਲ ਦੇ ਬਿਲਕੁਲ ਨਜ਼ਦੀਕ ਆ, ਸਰਕਾਰੀ ਸਕੂਲ ਦੇ।
ਕਿਹੜੀ ਜਗ੍ਹਾ ਤੇ ਆ?
ਸਿੱਧਵਾਂ ਜੀ, ਗੁਰਦਾਸਪੁਰ ਤੋਂ ਸ਼੍ਰੀ ਹਰਗੋਬਿੰਦਪੁਰ ਰੋਡ ਤੇ ਸਿੱਧਵਾਂ ਅੱਡਾ ਪੈਂਦਾ ਤਿੱਬੜ ਤੋਂ।
ਹਾਂਜੀ, ਹਾਂਜੀ।
ਹਾਂਜੀ।
ਕੋਈ ਨਹੀਂ, ਇੰਸਪੈਕਟਰ ਮੈਂ ਉੱਥੇ ਹੈਗੇ ਜਿਹੜੇ, ਮੈਂ ਕਹਿ ਦਿੰਦਾ ਉਹਨਾਂ ਨੂੰ, ਚੈੱਕ ਕਰ ਲੈਂਦੇ ਨੇ।
ਇਹ ਕਿਹੜੇ ਏਰੀਆ ਇੰਸਪੈਕਟਰ ਨੇ ਇਹਦੇ?
ਸਿੱਧਵਾਂ, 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 ਮੇਰੇ ਖਿਆਲ ਪੰਕਜ ਹੋਣਾ।
ਠੀਕ ਹੈ ਜੀ।
ਹਾਂ, ਮੈਂ ਕਹਿ ਦਿੰਦਾ ਉਹਨਾਂ ਨੂੰ।
ਹੋਏਗਾ ਸਰ ਐਕਸ਼ਨ ਇਹਨਾਂ ਤੇ?
ਕਿਉਂ ਨਹੀਂ ਹੋਏਗਾ ਜੀ, ਜੇ ਗਲਤ ਹੋਊਗਾ ਚੀਜ਼ਾਂ ਤੇ ਹੋਏਗਾ, ਵੈਰੀਫਾਈ ਕਰਕੇ ਪੂਰਾ ਐਕਸ਼ਨ ਲੈਣਗੇ।
ਠੀਕ ਹੈ ਸਰ, thank you. ਬਣੇ ਰਹੋ ਸਾਡੇ ਨਾਲ, ਹਰ ਅਪਡੇਟ ਸਾਂਝੀ ਕਰਦੇ ਰਹਾਂਗੇ। ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, KRT News Network, Sidhwan, Gurdaspur.